ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2-3 ਦਿਨ ਜਿਹੜੇ ਆ ਬਹੁਤ ਮਨਾਏ ਜਾਂਦੇ ਆ। ਵੈਸੇ ਗੁਰਮਤਿ ਇਸ ਚੀਜ਼ ਨੂੰ ਨਹੀਂ ਮੰਨਦੀ। ਇੱਕ ਹੈ ਮੱਸਿਆ, ਜਿਹਨੂੰ ਅਸੀਂ ਅਮਾਵਸ ਕਹਿ ਦਿੰਦੇ ਹਾਂ। ਮੱਸਿਆ ਉਹ ਦਿਨ ਹੈ ਜਿੱਦਣ ਬਹੁਤ ਜ਼ਿਆਦਾ ਅੰਧਕਾਰ ਹੁੰਦਾ ਹੈ, ਹਨੇਰਾ ਹੁੰਦਾ ਹੈ। ਤੇ ਇਹ ਮੰਨਿਆ ਜਾਂਦਾ ਕਿ ਪੁਰਾਣੇ ਲੋਕ ਇਸ ਗੱਲ ਤੋਂ ਡਰਦੇ ਸਨ ਕਿ ਸਾਡੀ ਜ਼ਿੰਦਗੀ 'ਚ ਕਿਤੇ ਹਨੇਰਾ ਹੀ ਨਾ ਰਵੇ, ਇਸ ਕਰਕੇ ਜਿਹੜਾ ਮੱਸਿਆ ਨੂੰ ਮਨਾਇਆ ਜਾਂਦਾ, ਡਰ ਕਰਕੇ ਮਨਾਇਆ ਜਾਂਦਾ, ਜਾਂ ਹੋਰ ਵੀ ਬੜੇ ਐਸੇ ਕਾਰਨ ਹੋ ਸਕਦੇ ਆ ਮੱਸਿਆ ਨੂੰ ਮਨਾਉਣ ਦੇ। ਤੇ ਇੱਕ ਹੈ ਪੂਰਨਮਾਸੀ, ਤੇ ਪੂਰਨਮਾਸੀ ਵੀ ਜਿਹੜੀ ਹੈ ਉਹ ਤਾਂ ਮਨਾਈ ਜਾਂਦੀ ਕਿ ਪੂਰਾ ਜਿਸ ਦਿਨ ਚੰਦਰਮਾ ਚੜ੍ਹਦਾ ਹੈ। ਗੁਰੂ ਪਾਤਸ਼ਾਹ ਨੇ ਰੱਬੀ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ ਕਿ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਵੀ ਅੰਧਕਾਰ ਹੈ, ਹਨੇਰਾ ਹੈ, ਜਿਹੜਾ ਕਿ ਬਹੁਤ ਜ਼ਿਆਦਾ ਛਾਇਆ ਹੋਇਆ। ਤੇ ਉਸ ਹਨੇਰੇ ਕਰਕੇ ਜਿਹੜਾ ਸੱਚ ਦਾ ਚੰਦਰਮਾ ਉਹ ਕਦੀ ਅੱਜ ਤੱਕ ਸਾਡੇ ਚੜ੍ਹਿਆ ਹੀ ਨਹੀਂ। ਸਾਡੀਆਂ ਜਿੰਨੀਆਂ ਵੀ ਰਾਤਾਂ ਨੇ ਨਾ ਜ਼ਿੰਦਗੀ ਦੀਆਂ, ਇਹ ਜ਼ਿੰਦਗੀ ਦੀਆਂ ਸਾਰੀਆਂ ਹੀ ਰਾਤਾਂ ਹਨੇਰੇ ਵਿੱਚ ਅਸੀਂ ਬਤੀਤ ਕਰ ਰਹੇ ਹਾਂ, ਹਨੇਰੇ ਵਿੱਚ ਗੁਜ਼ਾਰ ਰਹੇ ਹਾਂ। ਮੰਨੋ ਕਿ ਸਾਡੀ ਜ਼ਿੰਦਗੀ ਵਿੱਚ ਮੱਸਿਆ ਵਾਲਾ ਦਿਨ ਤੇ ਆਇਆ ਹੈ, ਪਰ ਸਾਡੀ ਜ਼ਿੰਦਗੀ 'ਚ ਹਜੇ ਪੂਰਨਮਾਸੀ ਵਾਲਾ ਦਿਨ ਨਹੀਂ ਆਇਆ। ਕਿਉਂ? ਕਿਉਂਕਿ ਪੂਰਨਮਾਸੀ ਜਾਂ ਉਸ ਦਿਨ ਬਣੇਗੀ ਪੂਰਨਮਾਸੀ ਜਿਸ ਦਿਨ ਸਾਡੀ ਜ਼ਿੰਦਗੀ ਦੇ ਅੰਦਰ ਸ਼ਬਦ ਗੁਰੂ ਦਾ ਪ੍ਰਕਾਸ਼ ਹੋਵੇਗਾ। ਤੇ ਸ਼ਬਦ ਗੁਰੂ ਦਾ ਪ੍ਰਕਾਸ਼ ਕਿਵੇਂ ਹੋਏਗਾ? ਜਦੋਂ ਅਸੀਂ ਗੁਰੂ ਨਾਲ ਜੁੜਾਂਗੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਕਾਸ਼। ਫਿਰ ਸਾਡੇ ਅੰਦਰ ਜਦੋਂ ਪ੍ਰਕਾਸ਼ ਹੋਵੇਗਾ ਤੇ ਮੱਸਿਆ ਦੀ ਕਾਲੀ ਬੋਲੀ ਰਾਤ ਜਿਹੜੀ ਹੈ ਇਹ ਉੱਡ ਜਾਵੇਗੀ, ਇਹ ਖਤਮ ਹੋ ਜਾਏਗੀ। ਇਸ ਕਰਕੇ ਦੂਸਰੀ ਗੱਲ ਜਿਹੜੀ ਹੈ ਰੱਬੀ ਬਾਣੀ ਦੇ ਵਿੱਚ ਸਤਿਗੁਰਾਂ ਨੇ ਕਿਹਾ ਕਿ ਚੰਦ ਸੂਰਜ ਦੋਏ ਘਟ ਹੀ ਭੀਤਰ। ਚੰਦ ਤੇ ਸੂਰਜ ਦੋਵੇਂ ਸਾਡੇ ਅੰਦਰ ਹੀ ਹਨ, ਪਰ ਉਹ ਚੰਦ ਤੇ ਸੂਰਜ, ਚੰਦ ਰਾਤ ਵੇਲੇ ਪ੍ਰਕਾਸ਼ ਕਰਦਾ ਤੇ ਸੂਰਜ ਦਿਨ ਵੇਲੇ। ਭਾਵ ਕਿ ਚੰਦ ਤੇ ਸੂਰਜ ਜਿਹਨੇ ਠੰਡਕ ਦੇਣੀ ਹੈ ਤੇ ਦਿਨ ਨੇ ਤੇਜ ਪ੍ਰਤਾਪ ਦੇਣਾ, ਇਹ ਦੋਵੇਂ ਚੀਜ਼ਾਂ ਸਾਡੇ ਅੰਦਰ ਹੀ ਨੇ, ਸਾਡੇ ਹਿਰਦੇ 'ਚ ਹੀ ਨੇ। ਪਰ ਇਹ ਪ੍ਰਕਾਸ਼, ਇਹ ਸੂਰਜ, ਇਹ ਚੰਦਰਮੇ ਚੜ੍ਹਨਗੇ ਕਦੋਂ? ਜਦੋਂ ਅਸੀਂ ਸ਼ਬਦ ਗੁਰੂ ਨਾਲ ਜੁੜ ਜਾਵਾਂਗੇ। ਸੋਈ ਜ਼ਿਕਰ ਕੀਤਾ। ਇਸ ਕਰਕੇ ਸਾਡੀ ਜ਼ਿੰਦਗੀ ਹਜੇ ਤੱਕ ਮੱਸਿਆ ਦੀ ਕਾਲੀ ਬੌਲੀ ਰਾਤ ਹੀ ਗੁਜ਼ਾਰ ਰਹੀ ਹੈ। ਸਾਡੀ ਆਤਮਾ, ਸਾਡਾ ਸਰੀਰ ਹਜੇ ਮੱਸਿਆ ਦੀ ਕਾਲੀ ਬੌਲੀ ਰਾਤ ਹੀ ਗੁਜ਼ਾਰ ਰਿਹਾ ਹੈ। ਸਾਡੀ ਜ਼ਿੰਦਗੀ 'ਚ ਹਜੇ ਤੱਕ ਸ਼ਬਦ ਗੁਰੂ ਦਾ ਜਿਹੜਾ ਸੂਰਜ ਹੈ, ਸ਼ਬਦ ਗੁਰੂ ਦਾ ਜਿਹੜਾ ਪ੍ਰਕਾਸ਼ ਹੈ, ਉਹ ਨਹੀਂ ਹੋਇਆ।
ਤੇ ਸ਼ਬਦ ਗੁਰੂ ਦੇ ਪ੍ਰਕਾਸ਼ ਦੇ ਦੁਆਰਾ ਹੀ ਸਾਡੇ ਅੰਦਰ ਦਾ ਇਹ ਅਮਾਵਸ, ਇਹ ਮੱਸਿਆ ਦੀ ਰਾਤ ਖਤਮ ਹੋ ਸਕਦੀ ਹੈ ਤੇ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਚੰਦਰਮਾ ਸਾਡੀ ਜ਼ਿੰਦਗੀ 'ਚ ਤਾਂ ਚੜ੍ਹ ਸਕਦਾ ਜਦੋਂ ਅਸੀਂ ਸ਼ਬਦ ਗੁਰੂ ਨਾਲ ਜੁੜ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।